ਸਤਿਗੁਰਾਂ ਦੇ ਬਚਨ ਨੇ, ਮੋਰ ਮੋਰ ਕਰ ਅਨਕ ਲਾਡ ਧਰ। ਮਾਂ ਆਪਣੇ ਬੱਚੇ ਦੇ ਨਾਲ ਲਾਡ ਲੜਾ ਰਹੀ ਹੈ, ਖੇਡ ਰਹੀ ਹੈ। ਕਹਿੰਦੇ ਹੱਥ ਦੇ ਵਿੱਚ ਇੱਕ ਗੇਂਦ ਹੈ, ਹੱਥ ਦੇ ਵਿੱਚ ਇੱਕ ਬਾਲ ਹੈ। ਉਹ ਮਾਂ ਗੇਂਦ ਨੂੰ ਸੁੱਟਦੀ ਹੈ ਤੇ ਬੱਚਾ ਭੱਜਿਆ ਜਾਂਦਾ, ਚੁੱਕ ਕੇ ਲਿਆਉਂਦਾ, ਭੱਜ ਕੇ ਆ ਕੇ ਆਪਣੀ ਮਾਂ ਨੂੰ ਫੜਾ ਦਿੰਦਾ। ਦੁਬਾਰਾ ਫੇਰ ਨਾਲੇ ਤੇ ਮਾਂ ਹੱਸ ਰਹੀ ਹੈ, ਖੁਸ਼ ਹੋ ਰਹੀ ਹੈ। ਅਸੀਂ ਵੀ ਬੱਚਿਆਂ ਨੂੰ ਵੇਖ ਕੇ ਜਦੋਂ ਵੱਧਦੇ ਨੇ, ਜਦੋਂ ਫੁੱਲਦੇ ਨੇ, ਜਦੋਂ ਤਰੱਕੀਆਂ ਕਰਦੇ ਆ, ਸਾਰੇ ਆਪਣੇ ਬੱਚਿਆਂ ਨੂੰ ਵੇਖ ਕੇ ਖੁਸ਼ ਹੁੰਦੇ ਨੇ, ਕਿਉਂਕਿ ਸਾਡੀ ਜ਼ਿੰਦਗੀ ਦਾ ਏਮ ਹੈ, ਲਕਸ਼ ਹੈ। ਸੰਗਤ ਜੀ, ਕਹਿੰਦੇ ਮਾਂ ਦੁਬਾਰਾ ਫੇਰ ਉਹ ਗੇਂਦ ਨੂੰ ਸੁੱਟਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨ ਨੇ। ਦੁਬਾਰਾ ਫੇਰ ਬੱਚਾ ਭੱਜਦਾ ਤੇ ਗੇਂਦ ਨੂੰ ਚੁੱਕ ਲਿਆਉਂਦਾ, ਥੋੜਾ ਹੋਰ ਗਾਂਹ ਸੁੱਟ ਦਿੰਦੀ ਆ ਮਾਂ। ਬੱਚਾ ਫੇਰ ਪਹਿਲਾਂ ਡਿੱਗਦਾ, ਕਦੇ ਤੁਰਦਾ, ਕਦੇ ਰੁੜਦਾ ਚੁੱਕ ਕੇ ਲਿਆਉਂਦਾ ਸੀ, ਹੁਣ ਭੱਜ ਕੇ ਜਾਣ ਲੱਗ ਗਿਆ। ਜਦੋਂ ਬੱਚਾ ਰੁੜਦਾ ਰੁੜਦਾ ਕਹਿੰਦੇ ਉੱਠ ਕੇ ਤੁਰਨ ਲੱਗਿਆ ਨਾ ਭੱਜ ਕੇ ਜਾਣ ਲੱਗਿਆ। ਪਿਆਰਿਓ, ਕਹਿੰਦੇ ਮਾਂ ਨੇ ਗੇਂਦ ਨੂੰ ਥੋੜਾ ਹੋਰ ਦੂਰ ਸੁੱਟਿਆ, ਨਾਲੇ ਖੁਸ਼ ਹੋ ਰਹੀ ਆ ਵੀ ਮੇਰਾ ਬੱਚਾ ਚੁੱਕ ਕੇ ਲਿਆਏਗਾ। ਕਹਿੰਦੇ ਜਮ ਰਾਜਾ ਇਹ ਜਿਹੜਾ ਜੋ ਹੋ ਰਿਹਾ ਨਾ, ਉਹਨੂੰ ਵੇਖ ਕੇ ਜਮ ਰਾਜਾ ਹੱਸ ਰਿਹਾ ਹੈ। ਧਿਆਨ ਦੇਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਮੋਰ ਮੋਰ ਕਰ ਅਨਕ ਲਾਡ ਧਰ। ਮਾਂ ਆਖ ਰਹੀ ਹੈ, ਮੋਰ ਮੋਰ ਕਰ ਰਹੀ ਹੈ, ਪੁੱਤ ਚੁੱਕ ਕੇ ਲਿਆ, ਭੱਜ ਕੇ ਜਾ। ਅਨੇਕਾਂ ਲਾਡ ਉਹ ਮਾਂ ਆਪਣੇ ਬੱਚੇ ਦੇ ਨਾਲ ਲੜਾ ਰਹੀ ਹੈ। ਕਹਿੰਦੇ ਮਾਂ ਥੋੜੀ ਗੇਂਦ ਨੂੰ ਹੋਰ ਸੁੱਟ ਦਿੰਦੀ ਆ, ਉਹ ਫੇਰ ਚੁੱਕ ਲਿਆਉਂਦਾ, ਹੋਰ ਅੱਗੇ ਸੁੱਟਦੀ ਆ, ਫੇਰ ਚੁੱਕ ਲਿਆਉਂਦਾ। ਜਮ ਰਾਜਾ ਵੇਖ ਕੇ ਹੱਸ ਰਿਹਾ, ਇੱਕ ਉਡੀਕ ਦੇ ਵਿੱਚ ਆ ਵੀ ਜਦੋਂ ਬੱਚਾ ਉਸ ਜਗ੍ਹਾ ਤੇ ਜਾਏਗਾ ਤੇ ਮੈਂ ਇਹ ਬੱਚੇ ਨੂੰ ਝਪਟ ਮਾਰ ਲੈਣੀ। ਆਖੋ ਸਤਨਾਮ। ਕਹਿੰਦੇ ਜਦੋਂ ਮਾਂ ਨੇ ਥੋੜੀ ਗੇਂਦ ਹੋਰ ਅੱਗੇ ਸੁੱਟੀ, ਪਿਆਰਿਓ, ਬੱਚਾ ਗਿਆ ਤੇ ਗੇਂਦ ਚੁੱਕਣ ਸੀ, ਪਰ ਗਏ ਬੱਚੇ ਨੂੰ ਜਮ ਰਾਜੇ ਨੇ, ਬਾਜਾਂ ਨੇ ਝਪਟ ਮਾਰ ਲਈ। ਆਖੋ ਸਤਨਾਮ। ਗੇਂਦ ਸੁੱਟੀ, ਪਹਿਲਾਂ ਮੁੜ ਆਉਂਦਾ ਸੀ, ਪਰ ਅੱਜ ਉਹ ਮੁੜ ਕੇ ਨਹੀਂ ਆਇਆ, ਕਿੱਥੇ ਚਲਿਆ ਗਿਆ?
ਜਮ ਰਾਜੇ ਨੇ ਝਪਟ ਮਾਰ ਲਈ, ਸਦਾ ਲਈ ਵਿਛੋੜਾ ਦੇ ਕੇ ਚਲਿਆ ਗਿਆ। ਮਾਤਾ ਪਿਤਾ ਲਾਡ ਲਡਾਉਂਦੇ ਸਨ, ਉਹ ਬੱਚਾ ਤਿਆਰੀ ਕਰ ਰਿਹਾ ਸੀ, ਪਿਆਰ ਤਿਆਰੀ ਦਾ ਪਤਾ ਨਹੀਂ ਸੀ ਵੀ ਇਹਨੂੰ ਲਿਜਾਣ ਵਾਲੇ ਜਿਹੜੇ ਜੰਮ ਨੇ ਉਹ ਕਿੱਥੇ ਬੈਠੇ ਨੇ। ਆਖੋ ਸਤਨਾਮ, ਕਿੱਥੇ ਬੈਠੇ ਨੇ?
ਸ੍ਰੀ ਵਾਹਿਗੁਰੂ ਜੀ।
ਫਿਰ ਮੁੜ ਕੇ ਨਹੀਂ ਆਇਆ। ਇਸ ਤਰ੍ਹਾਂ ਦਾ ਬੱਚਿਆਂ ਦਾ ਤੁਰ ਜਾਣਾ, ਜਾਣ ਵਾਲਾ ਤੇ ਚਲਿਆ ਜਾਂਦਾ, ਪਰ ਮਾਤਾ ਪਿਤਾ ਭੈਣ ਭਰਾ ਪਿਆਰਿਓ ਸਾਰੀ ਜ਼ਿੰਦਗੀ ਰੋਂਦਿਆਂ ਦੀ ਲੰਘ ਜਾਂਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਿਉਂਕਿ ਮੋਹ ਤੇ ਮਮਤਾ ਇੱਕ ਐਸੀ ਵਸਤੂ ਹੈ, ਭਾਵੇਂ ਕਿ ਸਤਿਗੁਰਾਂ ਦੇ ਬਚਨ ਨੇ ਵੀ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਪੰਜਾਂ ਵਸਤੂਆਂ ਤੋਂ ਸਰੀਰ ਪੈਦਾ ਹੋਇਆ। ਇਹਨਾਂ ਪੰਜਾਂ ਨੇ ਨਾਲੇ ਜਨਮ ਲੈ ਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਕੋਈ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਵੀ ਮੈਂ ਲੋਭ ਨਹੀਂ ਕਰਾਂਗਾ, ਮੈਂ ਹੰਕਾਰ ਨਹੀਂ ਕਰਾਂਗਾ, ਮੈਂ ਮੋਹ ਨਹੀਂ ਕਰਾਂਗਾ, ਮੈਂ ਕਾਮ ਦੇ ਵਸ ਨਹੀਂ ਪਵਾਂਗਾ। ਇਹ ਕੋਈ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ। ਪਰ ਇੱਕ ਗੱਲ ਹੈ ਵੀ ਜਿਹੜੇ ਇਨਸਾਨ ਬਾਣੀ ਪੜ੍ਹਦੇ ਨੇ, ਜਿਹੜੇ ਗੁਰੂ ਦੇ ਨਾਲ ਜੁੜੇ ਨੇ, ਸ਼ੂਗਰ ਸਾਡੇ ਸਭ ਦੇ ਅੰਦਰ ਆ, ਜਦੋਂ ਵੱਧ ਜਾਵੇ ਤੇ ਬਿਮਾਰੀ ਹੋ ਜਾਂਦੀ ਹੈ। ਬੀਪੀ, ਬਲੱਡ ਪ੍ਰੈਸ਼ਰ ਸਾਡਾ ਸਭ ਦੇ ਅੰਦਰ ਹੈ, ਜੇ ਘਟ ਜਾਵੇ ਤੇ ਵੱਧ ਜਾਵੇ ਤੇ ਇੱਕ ਬਿਮਾਰੀ ਹੋ ਜਾਂਦੀ ਹੈ, ਉਹਨੂੰ ਬਿਮਾਰੀ ਕਹਿ ਦਿੰਦੇ ਆ ਵੀ ਇਹਦਾ ਬਲੱਡ ਪ੍ਰੈਸ਼ਰ ਵੱਧ ਗਿਆ, ਇਹਦਾ ਘਟ ਗਿਆ। ਉਸੇ ਤਰ੍ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਡੇ ਸਰੀਰ ਦੇ ਅੰਦਰ ਨੇ। ਜਦੋਂ ਵੱਧ ਜਾਣ ਤੇ ਘਟ ਜਾਣ ਉਦੋਂ ਮਾੜੇ ਨੇ। ਜੇ ਕੋਈ ਕਹੇ ਵੀ ਮੈਂ ਇਹਨਾਂ ਨੂੰ ਖਤਮ ਕਰ ਦੇਵਾਂਗਾ, ਅਗਨ ਦੇ ਨਾਲ ਸਰੀਰ ਸਾਡਾ ਤੁਰਿਆ ਫਿਰਦਾ। ਅਗਨ ਇੱਕ ਹੰਕਾਰ ਨੂੰ ਕਿਹਾ ਗਿਆ, ਜੇ ਅਗਨ ਹੈ ਤੇ ਹੰਕਾਰ ਤੁਹਾਡੇ ਅੰਦਰ ਆਏਗਾ। ਪਰ ਉਹ ਗੱਲ ਵੱਖਰੀ ਹੈ ਵੀ ਉਸ ਹੰਕਾਰ ਨੂੰ ਅਸੀਂ ਸਥਿਰ ਰੱਖਣਾ, ਇੱਕ ਲੈਵਲ ਦੇ ਵਿੱਚ ਰੱਖਣਾ ਹੰਕਾਰ ਨੂੰ, ਲੋਭ ਨੂੰ ਇੱਕ ਲੈਵਲ ਦੇ ਵਿੱਚ ਰੱਖਣਾ, ਮੋਹ ਨੂੰ ਇੱਕ ਲੈਵਲ ਦੇ ਵਿੱਚ ਰੱਖਣਾ। ਜੇ ਸਾਡਾ ਬਹੁਤਾ ਮੋਹ ਹੋਏਗਾ ਤੇ ਸਾਰੀ ਜ਼ਿੰਦਗੀ ਰੋਂਦਿਆਂ ਦੀ ਲੰਘ ਜਾਵੇਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਸ ਕਰਕੇ ਸਤਿਗੁਰ ਕਹਿੰਦੇ ਭਾਈ ਮੋਹ ਨੂੰ ਵੀ ਇੱਕ ਲੈਵਲ ਦੇ ਵਿੱਚ ਰੱਖ। ਉਹ ਰੱਖੇ ਕਿਵੇਂ ਜਾਣਗੇ?
ਸਤਿਗੁਰਾਂ ਨੇ ਪੰਜਾਂ ਵਸਤੂਆਂ ਵਾਸਤੇ ਤੇ ਸਾਨੂੰ ਪੰਜਾਂ ਬਾਣੀਆਂ ਦਾ ਨਿਤਨੇਮ ਦੇਤਾ। ਆਖੋ ਸਤਨਾਮ।
ਵਾਹਿਗੁਰੂ ਜੀ।
ਪੰਜਾਂ ਬਾਣੀਆਂ ਦਾ ਨਿਤਨੇਮ, ਜਿਹੜੇ ਨਿਤਨੇਮ ਪਿਆਰ ਦੇ ਨਾਲ, ਇੱਥੇ ਤੋਤਾ ਰਟਣ ਦੀ ਗੱਲ ਉਹਨਾਂ ਨੂੰ ਕੋਈ ਥਾਂ ਨਹੀਂ। ਜਿਹੜੇ ਤੋਤਾ ਰਟਣ ਕਰਦੇ ਨੇ, ਜਿਹੜੇ ਫਟਾਫਟ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਜਿਨ੍ਹਾਂ ਦਾ ਆਪਣੇ ਆਪ ਨੂੰ ਵੀ ਪਤਾ ਨਹੀਂ ਲੱਗਦਾ, ਉਹ ਸਤਿਗੁਰ ਕਹਿੰਦੇ ਤੇਰੀ ਬਾਣੀ ਪੜ੍ਹੀ ਕਿਸੇ ਕੰਮ ਨਹੀਂ। ਦੂਜੇ ਪਾਸੇ ਗੁਰੂ ਸਾਹਿਬ ਕਹਿੰਦੇ ਜਦੋਂ ਤੂੰ ਨਿਤਨੇਮ ਕਰਨਾ, ਜਦੋਂ ਬਾਣੀ ਪੜ੍ਹਨਾ, ਇੰਨਾ ਪਿਆਰ ਦੇ ਨਾਲ ਬਾਣੀ ਨੂੰ ਪੜ੍ਹ, ਜਿਹੜੇ ਪੰਜੇ ਨੇ ਤੇਰੇ ਕੰਟਰੋਲ ਦੇ ਵਿੱਚ ਆ ਜਾਣ। ਆਖੋ ਸਤਨਾਮ।
ਵਾਹਿਗੁਰੂ ਜੀ।
ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਵਿਦਿਆ ਦਾਤੇ ਸੰਗਤ ਜੀ, ਉਹਨਾਂ ਨੇ ਪੜ੍ਹਨਾ ਜਦੋਂ ਦੀਵਾਨ ਦੀ ਸਮਾਪਤੀ ਹੋਣੀ, ਕਦੇ ਕਦੇ ਪਿਆਰ ਵਿੱਚ ਉਹਨਾਂ ਨੇ ਧਾਰਨਾ ਪੜ੍ਹਨੀ। ਇਹ ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ। ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ।
ਇਹ ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ।
ਇਹ ਪੰਛੀ ਕੱਲਾ ਜੀ,
ਇਹਦੇ ਮਗਰ ਸ਼ਿਕਾਰੀ ਬਹੁਤੇ। ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ।
ਇਹ ਪੰਛੀ ਕੱਲਾ ਜੀ, ਪੰਛੀ ਕੱਲਾ ਜੀ, ਪੰਛੀ ਕੱਲਾ
ਜੀ, ਪੰਛੀ ਕੱਲਾ ਜੀ, ਉਹ ਪੰਛੀ ਕੱਲਾ ਜੀ, ਪੰਛੀ ਕੱਲਾ ਜੀ।
ਇਹ ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ।
ਇਹ ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ।
ਪੰਛੀ ਕੱਲਾ
ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ। ਪੰਛੀ ਕੱਲਾ ਜੀ, ਇਹਦੇ ਮਗਰ ਸ਼ਿਕਾਰੀ ਬਹੁਤੇ।
ਪੰਜ ਵਿਖਾਦੀ ਏਕ ਗਰੀਬਾ। ਮਹਾਂਪੁਰਖਾਂ ਨੇ ਧਾਰਨਾ ਪੜ੍ਹਨੀ ਭਾਈ, ਇਹ ਸਰੀਰ ਰੂਪੀ ਜਿਹੜਾ ਪੰਛੀ ਹੈ ਉਹ ਕੱਲਾ ਹੈ, ਇਹਦੇ ਮਗਰ ਸ਼ਿਕਾਰੀ ਬਹੁਤ ਲੱਗੇ ਨੇ।